ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ। ਦੋਸਤੋ, ਇੱਧਰੋਂ ਐ ਨੂੰ ਤੇ ਇੱਧਰਲੀ ਸਾਈਡ ਸਾਰੇ ਉਹ ਉੱਥੋਂ ਤੱਕ ਘੱਟੋ ਘੱਟ ਵੀ ਸੱਤ ਤੋਂ ਅੱਠ ਰੇਹੜੀਆਂ ਜਿਹੜੀਆਂ ਭਈਆਂ ਦੀਆਂ ਲੱਗਦੀਆਂ ਸੀ, ਜਿਹੜਾ ਇੱਕ ਵੀ ਨਹੀਂ ਇੱਥੇ ਦੀਂਹਦਾ ਹੁਣ। ਹੁਣ ਇਸ ਟਾਈਮ ਪ੍ਰਵਾਸੀ ਜਿਹੜੇ ਲੜਾਈ ਦਾ ਨਾਂ ਸੁਣ ਕੇ ਇੱਥੋਂ ਨਿਕਲ ਚੁੱਕੇ ਨੇ, ਪਰ ਤੁਹਾਡੇ ਸਾਬਕਾ ਫੌਜੀ ਵੀਰ ਅਸੀਂ ਇੱਥੇ ਜੀਂਦੇ ਆਂ। ਜਦੋਂ ਲੋੜ ਪਊਗੀ ਫਿਰ ਅਸੀਂ ਦੇਖ ਲਾਂਗੇ, ਕੋਈ ਮੁਸ਼ਕਲ ਨਹੀਂ ਹੈਗੀ। ਅਸੀਂ ਤਿਆਰ ਬਰ ਤਿਆਰ ਪਹਿਲਾਂ ਵੀ ਰਹਿੰਦੇ ਆਂ ਤੇ ਹੁਣ ਵੀ ਤਿਆਰ ਬਰ ਤਿਆਰ ਆਂ। ਇਸ ਕਰਕੇ ਮੇਰੇ ਭਰਾ, ਇਹਨਾਂ ਚੀਜ਼ਾਂ ਦਾ ਜ਼ਰੂਰ ਆਪਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਧਿਆਨ ਦੇਣਾ। ਤੇ ਹੁਣ ਇਹ ਵੀਡੀਓ ਮੇਰੇ ਭਰਾ ਸ਼ੇਅਰ ਜ਼ਰੂਰ ਕਰਿਓ, ਸਾਰਿਆਂ ਤੱਕ ਮੈਸੇਜ ਪਹੁੰਚਾਉਣਾ ਆਪਾਂ ਕਿ ਆਪਣੇ ਹੁਣ ਕੰਮ ਖੋਲ੍ਹੋ। ਪੰਜਾਬੀ ਜਿੰਨੇ ਵੀ ਵੀਰ ਆ ਪੰਜਾਬੀ, ਚਾਹੇ ਉਹ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ, ਚਾਹੇ ਪਿੰਡਾਂ ਦੇ ਵਿੱਚ ਨੇ, ਜਿੰਨੇ ਵੀ ਪੰਜਾਬੀ ਵੀਰ ਆ, ਹੁਣ ਕੰਮ ਖੋਲ੍ਹੋ ਆਪਣੇ। ਸੰਗ ਸ਼ਰਮ ਨਾ ਮੇਰੇ ਭਰਾ ਕਰਿਆ ਕਰੋ, ਕਿਸੇ ਚੀਜ਼ ਦੀ ਸੰਗ ਸ਼ਰਮ ਨਹੀਂ ਹੈਗੀ ਆਪਾਂ ਨੂੰ। ਪੈਸਾ ਕਿਸੇ ਨੇ ਜੇਬ 'ਚ ਆਪਣੇ ਪਾ ਕੇ ਉਦਾਂ ਤੇ ਜਾਣਾ ਨਹੀਂ ਆ, ਮਿਹਨਤ ਤੇ ਕਰਨੀ ਪੈਣੀ ਆ। ਇਸ ਕਰਕੇ ਖੁੱਲ੍ਹ ਕੇ ਕੰਮ ਕਰਿਆ ਕਰੋ, ਚਾਹੇ ਉਹ ਕਿਸੇ ਵੀ ਕਾਸਟ ਨਾਲ ਬਿਲੋਂਗ ਕਰਦਾ ਬੰਦਾ, ਕਿਸੇ ਕਾਸਟ ਨੂੰ ਵੀ ਰਿਪਰੈਜ਼ੈਂਟ ਕਰਦਾ ਵਾ। ਇਹਦਾ ਮਤਲਬ ਇਹ ਨਹੀਂ ਕਿ ਆਪਾਂ ਡਰੀ ਜਾਣਾ ਵੀ ਯਾਰ ਮੈਂ ਜੱਟ ਆ, ਮੈਂ ਮਜ਼੍ਹਬੀ ਸਿੰਘ ਆ, ਮੈਂ ਨਾਈ ਸਿੱਖ ਆ। ਆਪਾਂ ਸਾਰੇ ਇੱਕ ਹੀ ਆ। ਕੰਮ ਕਰੋ, ਮਿਹਨਤ ਕਰੋ। ਇਹ ਪੂਰਾ ਢੋਟੀਆਂ ਇੱਥੇ ਰੇਹੜੀਆਂ ਲੱਗਦੀਆਂ ਸੀ A to Z, ਸਾਰੀਆਂ ਖਾਲੀ ਆ। ਇਹ ਆਪਾਂ ਇੱਥੇ ਰੇਹੜੀ ਲੱਗਦੀ ਹੁੰਦੀ ਸੀ, ਆਹ ਪਿੱਛੇ ਆਹ ਪਾਰਸ ਕਲੈਕਸ਼ਨ, ਇੱਥੇ ਵੀਰ ਦੇ ਸਾਹਮਣੇ ਇੱਥੇ ਰੇਹੜੀ ਲੱਗਦੀ। ਆਪਾਂ ਵੀਰ ਨਾਲ ਜਿਵੇਂ ਜੇ 1 ਮਿੰਟ ਗੱਲ ਕਰੂਗਾ ਤੇ। ਬਿੰਦਰ ਭਾਈ, ਕੀ ਹਾਲ ਜੇ? ਆਪਾਂ ਚੜ੍ਹਦੀਆਂ ਕਲਾ ਵਾ, ਠੀਕ ਠਾਕ ਆ। ਆ ਇੱਕ ਸੰਗਤ ਨੂੰ ਹੁਣ ਬੇਨਤੀ ਕਰਨੀ ਵੀ ਭਈਏ ਜਿਹੜੇ ਆ ਸਾਰੇ ਚੱਲ ਚੁੱਕੇ ਆ ਇੱਥੋਂ ਪੰਜਾਬ ਚੋਂ, ਤੇ ਆਪਣੇ ਪੰਜਾਬੀਆਂ ਨੂੰ, ਚਾਹੇ ਉਹ ਸ਼ਹਿਰ 'ਚ ਪੰਜਾਬੀ ਰਹਿੰਦੇ ਨੇ, ਚਾਹੇ ਸਾਡੇ ਹਿੰਦੂ ਭਾਈ ਨੇ, ਚਾਹੇ ਸਿੱਖ ਭਾਈ ਨੇ, ਜਿਹੜੇ ਵੀ ਸ਼ਹਿਰ ਮੰਨ ਲਓ ਜਿੱਥੇ ਵੀ ਰਹਿੰਦੇ ਆ, ਹੁਣ ਇਹਨਾਂ ਨੂੰ ਕੰਮ ਖੋਲ੍ਹਣ ਦਾ ਮੌਕਾ ਮਿਲਿਆ, ਆਪਣਾ ਆਪਣਾ ਕੰਮ ਖੋਲ੍ਹਣ ਔਰ ਰੋਜ਼ਗਾਰ, ਔਰ ਇਹਦੇ ਬਾਰੇ ਤੁਸੀਂ ਜ਼ਰੂਰ ਇੱਕ ਦੋ ਵਿਚਾਰ ਕਰੋ।
ਅਸੀਂ ਮਹਾਰਾਜ ਇਹੋ ਕਹਿਣਾ ਚਾਹੁੰਦੇ ਫੌਜੀ ਸਾਹਿਬ, ਤੇ ਤੁਸੀਂ ਜੋ ਕਰਦੇ ਵਧੀਆ ਕਰਦੇ, ਚੰਗੀ ਸੋਚ ਹੈ ਤੁਹਾਡੀ। ਬਾਕੀ ਕਿਸੇ ਬੰਦੇ ਦੀ ਸੋਚ ਨਹੀਂ, ਲੋਕੀ ਪੰਜਾਬੀ ਬੰਦੇ ਆਪ ਦਿਹਾੜੀ ਕਰਦੇ ਵਿਚਾਰੇ, ਜਨਾਨੀਆਂ ਦਿਹਾੜੀ ਕਰਦੀਆਂ ਵਾ ਭਈਆਂ ਦੇ ਥੱਲੇ। ਤੇ ਪੰਜਾਬੀਆਂ ਨੂੰ ਇਹ ਚਾਹੀਦਾ ਵਾ ਆਪਣਾ ਕੰਮ ਕਰਨ, ਆਪਣਾ ਰੋਜ਼ਗਾਰ ਕਰਨ, ਸੁੱਖ ਦੀ ਰੋਟੀ ਖਾਣ। ਅਸੀਂ ਵੀ ਮਿਹਨਤ ਕਰਦੇ ਹਾਂ, ਹੁਣ ਬਾਬੇ ਦੀ ਕਿਰਪਾ ਵਾ, ਦੁਕਾਨ ਆ, ਸੁੱਖ ਦੀ ਰੋਟੀ ਖਾਂਦੇ ਆ। ਇਹ ਕਰਕੇ ਪੰਜਾਬੀਆਂ ਨੂੰ ਇਹ ਸੋਚਣਾ ਚਾਹੀਦਾ ਵਾ ਤੇ ਜਾਣੀ ਕਿ ਆਪਣੀ ਕਰਕੇ ਖਾਣ, ਕਿਸੇ ਦੇ ਥੱਲੇ ਕੰਮ ਨਾ ਕਰਨ।
ਬਹੁਤ ਹੀ ਵਧੀਆ ਗੱਲ ਕਹੀ, ਬਹੁਤ ਹੀ ਵਧੀਆ ਬਿੰਦਰ ਭਾਈ।
ਇਹ ਕਰਕੇ ਸਾਡੇ ਫੌਜੀ ਸਾਹਿਬ ਜੋ ਕਹਿੰਦੇ ਵਧੀਆ ਕਹਿੰਦੇ ਆ।
ਧੰਨਵਾਦ ਤੁਹਾਡਾ ਭਾਜੀ। ਸਾਡੇ ਭਾਜੀ ਹੋਣੀ ਆਏ। ਭਾਜੀ, ਆਪਣੇ ਆਪ ਨੂੰ ਕੰਮ ਖੋਲ੍ਹਣਾ ਚਾਹੀਦਾ। ਇੱਕ ਤੁਸੀਂ ਜ਼ਰੂਰ ਮੈਸੇਜ ਦਿਓ ਸੰਗਤ ਨੂੰ, ਨਗਰ ਢੋਟੀਆਂ ਦੇ ਆਪਾਂ ਵੇਖਣ ਦੇ ਸਾਰੇ।
ਵੀ ਜਿੰਨੇ ਆਪਣੇ ਵਿਹਲੇ ਵੀਰ ਮੁੰਡੇ ਤੁਰੇ ਫਿਰਦੇ ਆ ਨਾ, ਉਹਨਾਂ ਨੂੰ ਆਪੋ ਆਪਣਾ ਕੰਮ ਚਲਾਉਣਾ ਚਾਹੀਦਾ ਵਾ ਤੇ ਕਰਨਾ ਵੀ ਚਾਹੀਦਾ। ਵਿਹਲੇ ਤੇ ਬਿਲਕੁਲ ਬੁਰੇ ਲੱਗਦੇ ਕਰਦੇ।
ਬਿਲਕੁਲ, ਬਹੁਤ ਵਧੀਆ ਗੱਲ।
ਵੀ ਬੁਰੇ ਲੱਗਦੇ ਆ।
ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਨਸ਼ਿਆਂ ਤੋਂ ਨਾਲੇ ਬਚ ਜਾਣਗੇ ਤੇ ਨਾਲੇ ਆਪੋ ਆਪਣਾ ਕੰਮ ਕਰਨ।
ਰੋਜ਼ਗਾਰ ਚੱਲ ਜੂਗਾ।
ਰੋਜ਼ਗਾਰ ਚੱਲੂਗਾ। ਤੇ ਇਹਨਾਂ ਅਗਾੜੀ ਹੱਥ ਜੋੜ ਕੇ ਬੇਨਤੀ ਵੀ ਕਰ ਦਿੰਦੇ ਆ ਕਿ ਇਹ ਬੱਚੇ ਜਿਹੜੇ ਜਿੰਨੇ ਵੀ ਵਿਹਲੇ ਤੁਰੇ ਫਿਰਦੇ ਨਾ, ਇਹ ਆਪੋ ਆਪਣਾ ਕੰਮ ਚਲਾਉਣ।
ਬਹੁਤ ਹੀ ਵਧੀਆ ਭਾਜੀ ਹੋਣੀ ਸਾਡੇ ਨਗਰ ਦੇ, ਔਰ ਬਹੁਤ ਹੀ ਵਧੀਆ ਮੈਸੇਜ ਬਾਈ ਮੇਰੇ ਭਰਾ ਨਾ, ਇਹ ਇੱਕ ਮੈਸੇਜ ਆ। ਇਹ ਬਿੰਦਰ ਵੀਰ ਨੂੰ ਵੀ ਮਿਲੇ ਆ, ਪਾਰਸ ਕਲੈਕਸ਼ਨ ਇਹਨਾਂ ਦੀ ਇੱਥੇ ਦੁਕਾਨ, ਤੇ ਇੱਥੇ ਇਹਨਾਂ ਦੇ ਸਾਹਮਣੇ ਇੱਥੇ ਰੇਹੜੀ ਇੱਥੇ ਲੱਗਦੀ ਸੀ। ਆਹ ਦੁਕਾਨ ਆ ਤੇ ਇੱਥੇ ਲੱਗਦੀ, ਹੁਣ ਇੱਥੇ ਹੈ ਨਹੀਂ ਆ, ਉਧਰ ਪਰਲੇ ਬੰਨੇ ਵੀ ਲੱਗਦੀ ਸੀ ਰੇਹੜੀ, ਇਹ ਦੋ ਤਿੰਨ ਰੇਹੜੀਆਂ ਉਧਰ ਲੱਗਦੀਆਂ। ਤੇ ਕੋਈ ਸੰਗ ਸ਼ਰਮ ਨਹੀਂ ਆ, ਆਪਣੀ ਮਿਹਨਤ ਕਰੋ, ਨਸ਼ਿਆਂ ਤੋਂ ਬਾਈ ਨੇ ਕਿਹਾ ਦੂਰ ਰਹੋ। ਔਰ ਜਿਹੜਾ ਵਾ ਆਪਣੇ ਆਪ ਕੰਮ ਖੋਲ੍ਹੋ, ਆਪ ਕੰਮ ਕਰੋ, ਨਾਲੇ ਆਪਣੇ ਪੰਜਾਬੀ ਭਰਾ ਆਪਾਂ ਨੂੰ ਵੈਸੇ ਵੀ ਵਧੀਆ ਲੱਗੂ, ਆਪਾਂ ਆਪਣੇ ਬੰਦਿਆਂ ਤੋਂ ਜਿਹੜਾ ਜਲ ਪਾਣੀ ਛਕਾਂਗੇ। ਤੇ ਇਹਨਾਂ ਚੀਜ਼ਾਂ ਦਾ ਮੇਰੇ ਭਰਾ ਜ਼ਰੂਰ ਸਾਰੇ ਜਣੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਧਿਆਨ ਦਿਓ। ਤੇ ਸਾਡਾ ਸਿਰਫ ਇੱਕ ਹੀ ਮਕਸਦ ਆ ਕਿ ਸੰਗਤ ਨੂੰ ਜਿਹੜਾ ਵਾ ਅਗਾਹ ਕਰਨਾ ਵੀ ਆਪਾਂ ਆਪ ਆਪਣੇ ਜਿਹੜੇ ਆਪਣੇ ਕੰਮ ਖੁਦ ਖੋਲ੍ਹੇ ਜਾਣ। ਮੇਰੇ ਕੋਲ ਅੱਜ ਇੱਕ ਦੋ ਮੁੰਡੇ ਪਿੰਡ ਦੇ ਵੀ ਆਏ ਸੀ, ਉਹਨਾਂ ਨੇ ਮੈਨੂੰ ਇਹੋ ਕਿਹਾ ਕਿ ਫੌਜੀ ਸਾਹਿਬ, ਅਸੀਂ ਆਪਣਾ ਜਿਹੜਾ ਕੰਮ ਖੋਲ੍ਹਣਾ, ਇੱਥੇ ਟੋਟੀਆਂ ਖੋਲ੍ਹਣ ਲੱਗੇ ਹੋਈ। ਤੇ ਮੈਂ ਕਿਹਾ ਖੋਲ੍ਹੋ ਤੁਸੀਂ, ਲੇਟ ਕਿਉਂ ਜੇ? ਖੋਲ੍ਹਣਾ ਚਾਹੀਦਾ ਆਪਾਂ ਨੂੰ ਸਾਰਿਆਂ ਨੂੰ। ਤੇ ਮੇਰੇ ਭਰਾ ਇਹਨਾਂ ਕੁ ਜ਼ਰੂਰ ਇਹਨਾਂ ਚੀਜ਼ਾਂ ਦਾ ਧਿਆਨ ਦਿਓ। ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਕਿ ਸ਼ੇਅਰ ਕਰਕੇ ਸਾਰਿਆਂ ਤੱਕ ਜ਼ਰੂਰ ਵੀਡੀਓ ਪਹੁੰਚਾਇਓ। ਇਹ ਇੱਕ ਮੈਸੇਜ ਆ। ਤੇ ਆਪਣੇ ਜਿਹੜੇ ਜਿੰਨੇ ਪੰਜਾਬੀ ਵੀਰ ਸਾਡੇ ਚਾਹੇ ਪਿੰਡਾਂ 'ਚ ਰਹਿੰਦੇ ਨੇ, ਚਾਹੇ ਸ਼ਹਿਰਾਂ 'ਚ, ਆਪਣਾ ਆਪ ਕੰਮ ਖੋਲ੍ਹਣ ਤੇ ਆਪ ਰੋਜ਼ਗਾਰ ਜਿਹੜਾ ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣਾ ਮਿਹਨਤ ਕਰਨ, ਮਾਂ ਪਿਓ ਖੁਸ਼ ਰਹਿਣ, ਮਾਂ ਪਿਓ ਖੁਸ਼ ਰਵੇ ਸਾਰੇ ਬੰਨੇ। ਚੜ੍ਹਦੀਆਂ ਕਲਾ ਦੇ ਨਾਲ ਸਾਰੇ ਜੀਂਦੇ ਵਸਦੇ ਰਹੋ। ਸਾਰਿਆਂ ਵੀਰਾਂ ਦਾ ਕੋਟਾਨ ਕੋਟ ਧੰਨਵਾਦ। ਜਿਹੜੇ ਜਿਹੜੇ ਵੀਰ ਵੀ ਸਪੋਰਟ ਕਰਦੇ ਨੇ ਦਾਸ ਨੂੰ, ਬਹੁਤ ਵਧੀਆ। ਫੇਸਬੁੱਕ ਵੀਰ ਜਿੰਨੇ ਵੀ ਭਰਾ, ਮੈਂ ਸਾਰਿਆਂ ਦੇ ਨਾਂ ਨਹੀਂ ਲੈ ਸਕਦਾ, ਤੇ ਜਿੰਨੇ ਵੀ ਸਾਡੇ ਭਰਾ ਸਪੋਰਟ ਕਰਦੇ ਨੇ ਵੀਰ ਨੂੰ, ਉਹਨਾਂ ਸਾਰੇ ਵੀਰਾਂ ਦਾ ਬਹੁਤ ਕੋਟਾਨ ਕੋਟ ਧੰਨਵਾਦ। ਇਦਾਂ ਹੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮੈਸੇਜ ਜਿਹੜੇ ਆ ਵਧੀਆ ਵਧੀਆ ਮਿਲਦੇ ਰਹਿਣਗੇ ਔਰ ਵੀਰ ਨੂੰ, ਦਾਸ ਨੂੰ ਜ਼ਰੂਰ ਸਾਰੇ ਜਣੇ ਪਿਆਰ ਸਪੋਰਟ ਕਰਦੇ ਰਹੋ, ਜਿਹੜਾ ਕਿ ਆਪਾਂ ਚੰਗੀਆਂ ਚੀਜ਼ਾਂ ਲੋਕਾਂ ਤੱਕ ਪਹੁੰਚਾ ਸਕੀਏ। ਸ਼ੇਅਰ ਜ਼ਰੂਰ ਕਰਿਆ ਕਰੋ ਚੰਗੀਆਂ ਚੀਜ਼ਾਂ ਵੀਡੀਓ। ਸਾਰਿਆਂ ਵੀਰਾਂ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।